ਅੱਜ ਅਸੀਂ ਸਭ ਤੋਂ ਪਹਿਲੀ ਗੱਲ ਤਾਂ ਮੈਂ ਧੰਨਵਾਦੀ ਹਾਂ ਸਾਰੇ ਮੀਡੀਆ ਦਾ। ਅੱਜ ਅਸੀਂ ਸਾਰੇ ਪਿੰਡਾਂ ਦੀ ਡਿਵੈਲਪਮੈਂਟ ਨੂੰ ਵੇਖਦੇ ਹੋਏ, ਜਿਨ੍ਹਾਂ ਦੀ ਬਹੁਤ ਮੰਗ ਸੀ ਵੀ ਪਿੰਡਾਂ 'ਚ ਟੈਂਕਰ ਨਹੀਂ ਗਏ, ਜਿਨ੍ਹਾਂ ਦੇ ਪਿੰਡਾਂ ਦੀ ਬੜੀ ਵੱਡੀ ਮੰਗ ਸੀ, ਤਾਂ ਜਿਹੜੀ ਪੰਚਾਇਤੀ ਬੋਲੀਆਂ ਆਈਆਂ ਸੀ ਉਹਨਾਂ ਦੇ ਵਿੱਚੋਂ ਅੱਜ 24 ਪਿੰਡਾਂ ਨੂੰ ਟੈਂਕਰ ਦੇਣ ਜਾ ਰਹੇ ਹਾਂ, ਤਾਂ ਕਿ ਪਿੰਡਾਂ 'ਚ ਕਈ ਦੁੱਖ ਸੁੱਖ 'ਚ ਕਿਸੇ ਦਾ ਕੋਈ ਫੰਕਸ਼ਨ ਹੈ, ਕਿਸੇ ਦੇ ਕੋਈ ਮਰਗ ਦਾ ਜਾਂ ਕਿਸੇ ਨੂੰ ਹੋਰ ਕਿਸੇ ਪਿੰਡ ਦੇ ਨਿੱਜੀ ਕੰਮ ਲਈ ਟੈਂਕਰ ਦੀ ਜ਼ਰੂਰਤ ਪੈਂਦੀ ਹੈ, ਤਾਂ ਬਹੁਤ ਵੱਡਾ ਯੋਗਦਾਨ ਟੈਂਕਰ ਪਾਉਂਦਾ ਪਿੰਡ ਦੇ ਵਿੱਚ। ਸੋ ਅੱਜ ਉਹਦੀ ਸ਼ੁਰੂਆਤ, ਅੱਜ 24 ਪਿੰਡਾਂ ਨੂੰ ਉਹਨਾਂ ਦਾ ਟੈਂਕਰ ਸਪੋਰਟ ਕੀਤਾ।
ਇਸ ਤੋਂ ਇਲਾਵਾ ਹੋਰ ਕੀ ਕੀ ਜਿਹੜੇ ਪਿੰਡਾਂ ਦੇ ਡਿਵੈਲਪਮੈਂਟ ਲਈ ਕੰਮ ਕੀਤੇ ਜਾ ਰਹੇ ਨੇ ਜੀ?
ਇਸ ਤੋਂ ਇਲਾਵਾ ਤੁਹਾਨੂੰ ਸੈਟਰਡੇ ਤੋਂ ਲਗਾਤਾਰ ਨਾਲ ਰੱਖਾਂਗੇ। ਔਰ ਜਿਹੜੇ ਪੁਰਾਣੇ ਕੰਮ, ਕਿਉਂਕਿ ਪਿੱਛੇ 3 ਮਹੀਨੇ ਕੋਡ ਰਿਹਾ, ਉਹਦੇ ਕਰਕੇ ਕੰਮ ਰੁਕ ਗਏ ਸਾਰੇ। ਉਸ ਤੋਂ ਬਾਅਦ ਟ੍ਰਾਂਸਫਰ ਆ ਗਈਆਂ, ਹੁਣ ਉਹ ਕੰਮ ਰੂਟੀਨ ਵਾਈਜ਼ ਸਟਾਰਟ ਹੋ ਗਿਆ, ਸਾਰੇ ਅਫਸਰ ਸਾਹਿਬਾਨ ਦੁਬਾਰਾ ਸੈੱਟ ਹੋ ਗਏ। ਔਰ ਪਿੰਡਾਂ ਦੀ ਡਿਵੈਲਪਮੈਂਟ ਦਾ ਕਿਤੇ ਕੋਈ ਪੈਲੇਸ ਪਤਾ ਹੈ, ਕਿਸੇ ਦਾ ਕੋਈ ਖਾਲਾ ਹੈ, ਕਿਸੇ ਦੀ ਪਿੰਡ ਦੀ ਦਾਣਾ ਮੰਡੀ ਹੈ ਜਾਂ ਹੋਰ ਜਿਹੜੇ ਨਿੱਜੀ ਜ਼ਰੂਰੀ ਕੰਮ ਸੀ, ਉਹ ਸਾਰੇ ਸ਼ੁਰੂਆਤ ਹੋਣ ਜਾ ਰਹੇ ਹੈ। ਸੈਟਰਡੇ ਤੋਂ ਅਸੀਂ ਉਦਘਾਟਨ ਔਰ ਬਹੁਤ ਵੱਡਾ ਕੰਮ ਜਿਹੜਾ ਜਲਾਲਾਬਾਦ ਲਈ ਦੋ ਆ ਰਹੇ, ਉਹ ਮੇਰੇ ਖਿਆਲ ਅਗਲੇ ਹਫ਼ਤੇ ਤੱਕ ਕਲੀਅਰ ਹੋ ਜਾਣਗੇ। ਸੋ ਬੜੀ ਜਲਦੀ ਤੁਹਾਨੂੰ
ਇੱਕ ਐਮਐਲਏ ਸਾਹਿਬ, ਤੁਹਾਡੇ ਪੇਜ ਤੇ ਇੱਕ ਪੋਸਟ ਪਈ ਸੀ ਜਿਸ ਦੇ ਵਿੱਚ ਤੁਸੀਂ ਪੰਜਾਬ ਦੇ ਸਿੱਖਿਆ ਮੰਤਰੀ ਦਾ ਧੰਨਵਾਦ ਕਰ ਰਹੇ ਹੋ, ਜਿਹਦੇ ਵਿੱਚ ਪ੍ਰਾਇਮਰੀ ਸਕੂਲਾਂ ਦੇ ਲਈ 40-40 ਲੱਖ ਰੁਪਈਆ ਤੇ ਸੈਕੰਡਰੀ ਸਕੂਲਾਂ ਦੇ ਲਈ 60 ਲੱਖ ਰੁਪਏ ਤੋਂ ਜ਼ਿਆਦਾ ਦੀ ਜਿਹੜੀ ਰਾਸ਼ੀ ਉਹ ਸੈਂਕਸ਼ਨ ਕੀਤੀ ਗਈ ਹੈ, ਉਹ ਕਿਸ ਚੀਜ਼ ਦੇ ਲਈ ਕੀਤੀ ਗਈ ਹੈ?
ਉਹ ਅਸੀਂ ਅੱਠ ਸਕੂਲ ਹੈ ਮੇਰੇ ਖਿਆਲ ਚਾਰ ਪ੍ਰਾਇਮਰੀ ਔਰ ਚਾਰ ਹੀ ਸੈਕੰਡਰੀ ਸਕੂਲ ਹੈ।
ਜੀ।
ਕੁਝ ਤਾਂ ਲਈ 60 ਲੱਖ ਰੁਪਈਆ ਔਰ ਕਈਆਂ ਲਈ 42 ਲੱਖ ਰੁਪਈਆ ਸਮਥਿੰਗ ਇੱਦਾਂ ਦਾ ਕੁਝ ਉਹ ਆਇਆ। ਔਰ ਮੈਂ ਬਹੁਤ ਹੀ ਧੰਨਵਾਦੀ ਹਾਂ ਦੇ ਐਜੂਕੇਸ਼ਨ ਮਿਨਿਸਟਰ ਦਾ, ਜਿਨ੍ਹਾਂ ਨੇ ਜਲਾਲਾਬਾਦ ਦੇ ਸਕੂਲਾਂ ਨੂੰ ਬੈਕਵਰਡ ਏਰੀਆ ਨੂੰ ਵੇਖਦੇ ਹੋਏ ਉਸ ਸਕੂਲਾਂ ਦੀ ਮੰਗ ਪੂਰੀ ਕੀਤੀ। ਉਸ ਪੈਸੇ ਨਾਲ ਇਨਫਰਾਸਟ੍ਰਕਚਰ ਹੋਰ ਆਏਗਾ ਬੱਚਿਆਂ ਲਈ, ਹੋਰ ਬਿਲਡਿੰਗਸ ਬਣਨਗੀਆਂ, ਹੋਰ ਜੋ ਕੰਪਿਊਟਰ ਲੈਬ ਹੈ ਉਹ ਬਣਨਗੀਆਂ ਔਰ ਵੱਖ-ਵੱਖ ਤਰੀਕੇ ਨਾਲ ਜਿਹੜੀ ਜਿਹੜੀ ਜ਼ਰੂਰਤ ਹੈ ਉਹ ਅਸੀਂ ਬੜੀ ਜਲਦੀ ਉਹਨਾਂ ਦੀ ਪੂਰੀ ਕਰਾਂਗੇ।
ਇਹ ਪਿੰਡਾਂ ਦੀ ਗੱਲ ਹੋ ਗਈ, ਜੇਕਰ ਜਲਾਲਾਬਾਦ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਸ਼ਹਿਰ ਦੇ ਲਈ ਕੀ ਖਾਸ ਕਰਨ ਜਾ ਰਹੇ ਹੋ ਜਾਂ ਸ਼ਹਿਰ ਦੇ ਵਿੱਚ ਕਿਹੜੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ?
ਸ਼ਹਿਰ ਦੇ ਵਿੱਚ ਸਭ ਤੋਂ ਜ਼ਰੂਰੀ ਕੰਮ ਹੈ ਜਿਹੜਾ ਬੜੇ ਸਾਲਾਂ ਤੋਂ ਪੈਂਡਿੰਗ ਹੈ, ਉਹ ਹੈ ਸੀਵਰੇਜ।
ਜੀ।
ਸੋ 8 ਐਮਐਲਡੀ ਤੋਂ 15 ਐਮਐਲਡੀ ਦੀ ਕਰਨ ਦੀ ਪੂਰਾ 100% ਕੋਸ਼ਿਸ਼ ਹੈ ਔਰ ਉਹਦੀ ਪ੍ਰਪੋਜ਼ਲ ਬਣ ਕੇ ਚਲੀ ਗਈ ਹੈ ਔਰ ਬੜੀ ਜਲਦੀ ਕੋਸ਼ਿਸ਼ ਹੈ ਵੀ ਉਹ ਅਸੀਂ ਅਨਾਉਂਸਮੈਂਟ ਕਰਾਂਗੇ। ਔਰ ਪੀਣ ਵਾਲੇ ਪਾਣੀ ਲਈ ਅਸੀਂ ਨਹਿਰੀ ਪ੍ਰੋਜੈਕਟ ਲਈ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਔਰ ਬੜੀ ਜਲਦੀ ਉਮੀਦ ਹੈ ਵੀ ਉਹ ਵੀ ਸਾਡਾ ਕਲੀਅਰ ਹੋ।
ਸਰ, ਇਹ ਕਾਫੀ ਜਗ੍ਹਾ ਤੋਂ ਟੋਟੇ ਪੱਟੇ ਹੋਏ ਜਲਾਲਾਬਾਦ ਦੇ ਵਿੱਚ, ਬਜਰੀ ਪਾਈ ਗਈ, ਉਹ ਤੋਂ ਬਾਅਦ ਉਹ ਬਣਾਇਆ ਹੀ ਨਹੀਂ ਗਿਆ ਜੀ।
ਹਾਂ, ਉਹਦੇ ਬਾਰੇ ਮੇਰੇ ਨਾਲ ਜ਼ਿਆਦਾ ਤੁਸੀਂ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਨੂੰ ਜ਼ਿਆਦਾ ਰੂਟੀਨ 'ਚ ਪਤਾ ਹੋਊਗਾ, ਬਟ ਪਿੱਛੇ ਜਿਹੇ ਮੇਰੇ ਖਿਆਲ ਹੋਇਆ ਸੀ ਸ਼ਾਇਦ ਵੀ ਟੈਂਡਰ ਉਹਨਾਂ ਦਾ ਸ਼ਾਇਦ ਕੋਈ ਦੁਬਾਰਾ ਲੱਗਣਾ, ਸੋ ਬੜੀ ਜਲਦੀ ਉਹ ਵੀ ਪਤਾ ਕਰਕੇ
ਜੀ। ਪੰਚਾਇਤੀ ਚੋਣਾਂ ਆ ਰਹੀਆਂ ਨੇ ਹੁਣ, ਤਾਂ ਕੀ ਅਪੀਲ ਕਰਨਾ ਚਾਹੁੰਦੇ ਹੋ ਪਿੰਡਾਂ ਦੇ ਵਿੱਚ ਜੋ?
ਸੋ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਅੱਗੇ ਵਾਲਾ ਕੰਮ ਨਹੀਂ ਚੱਲਣਾ। ਜਿਹੜਾ ਪਹਿਲਾਂ ਗੁੰਡਾ ਰਾਜ ਹੁੰਦਾ ਸੀ, ਲੋਕਾਂ ਦੇ ਕਾਗਜ਼ ਪਾੜ ਤੇ, ਬਿਲਕੁਲ 100% VOTING ਹੋਊਗੀ ਔਰ ਲੋਕ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹੋਣਗੇ, ਕਿਉਂਕਿ ਇਹ ਇਲੈਕਸ਼ਨ ਚੋਣ ਨਿਸ਼ਾਨ ਤੇ ਨਹੀਂ ਹੁੰਦਾ। ਸੋ ਉਮੀਦ ਹੈ ਵੀ ਬਹੁਤ ਚੰਗੀ ਤਰ੍ਹਾਂ ਸਭ ਲੋਕ ਚੰਗੇ ਬੰਦੇ ਨੂੰ ਵੇਖਦੇ ਹੋਏ ਪਿੰਡ ਦਾ ਸਰਪੰਚ ਬਣਾਉਣਗੇ, ਤਾਂ ਕਿ ਜਿਹੜਾ ਬੰਦਾ ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਕਰ ਸਕੇ। ਔਰ ਹੁਣ ਅਸੀਂ ਤੁਹਾਨੂੰ ਸਰਪੰਚੀਆਂ ਤਾਂ ਭੰਗ ਹੋ ਗਈਆਂ, ਜਿਹੜੇ ਜਿਹੜੇ ਪਿੰਡਾਂ 'ਚ ਜ਼ਿਆਦਾ ਪੈਸਾ ਸੀ, ਜਿੱਥੇ ਫਿਰ ਵੀ ਡਿਵੈਲਪਮੈਂਟ ਨਹੀਂ ਹੋਈ, ਉਹ ਵੀ ਬੜੀ ਜਲਦੀ ਤੁਹਾਨੂੰ ਦੱਸਾਂਗੇ।
ਜੀ, ਧੰਨਵਾਦ।